ਜਿੱਥੇ ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਜੇਲ੍ਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ, ਉੱਥੇ ਹੀ ਬਿਕਰਮ ਸਿੰਘ ਮਜੀਠੀਆ ਨੂੰ ਨਾਭੇ ਤੱਕ ਪਹੁੰਚਾਉਣਾ ਆਪਣੇ ਆਪ ਦੇ ਵਿੱਚ ਪੁਲਿਸ ਵਾਸਤੇ ਇੱਕ ਵੱਡੀ ਸਮੱਸਿਆ ਬਣ ਗਈ ਸੀ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦਾ ਸਮਰਥਨ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਉਮੜਿਆ ਔਰ ਮਜੀਠੀਆ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ ਜਾਂ ਕੋਸ਼ਿਸ਼ਾਂ ਐਟਲੀਸਟ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਮੱਦੇਨਜ਼ਰ ਪੁਲਿਸ ਵੱਲੋਂ ਇਹ ਕਨਵੋਏ ਜਿਹੜਾ ਉਹ ਨਾਭਾ ਜੇਲ੍ਹ ਸੁਰੱਖਿਅਤ ਪਹੁੰਚਾਉਣ ਲਈ ਵੱਖ-ਵੱਖ ਕਿਸਮ ਦੇ ਇੰਤਜ਼ਾਮਾਤ ਕੀਤੇ ਗਏ ਨੇ। ਦੱਸ ਦਈਏ ਕਿ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਮੁਤਾਬਕ ਮੋਹਾਲੀ ਕੋਰਟ ਦੇ ਵਿੱਚ ਜਦੋਂ ਫੈਸਲਾ ਹੋਇਆ, ਉਸ ਮਗਰੋਂ ਲਾਂਡਰਾਂ ਰੋਡ ਜਿਹੜਾ ਆ ਉਹ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਜਾਂਦਾ, ਸਖਤ ਬੈਰੀਕੇਡਿੰਗ ਕੀਤੀ ਜਾਂਦੀ ਹੈ ਤੇ ਉਸ ਤੋਂ ਅੱਗੇ ਸੰਗਰੂਰ ਕੋਲ ਵੀ ਪੁਲਿਸ ਫੋਰਸ ਜਿਹੜੀ ਹੈ ਉਹ ਤਾਇਨਾਤ ਕਰ ਦਿੱਤੀ ਜਾਂਦੀ ਹੈ। ਵੱਡੇ ਪੱਧਰ ਦੇ ਉੱਤੇ ਵੱਖ-ਵੱਖ ਥਾਵਾਂ ਦੇ ਉੱਤੇ ਬੈਰੀਕੇਡਿੰਗ ਜਿਹੜੀ ਹੈ ਉਹ ਕੀਤੀ ਗਈ ਹੈ। ਇਹ ਵੀ ਦੱਸ ਦਈਏ ਕਿ ਨਾਭਾ ਪਹੁੰਚਦਿਆਂ ਤੱਕ ਨਾਭਾ ਰੋਡ ਦੇ ਵਿੱਚ ਜਿੰਨੀਆਂ ਥਾਵਾਂ ਆਉਂਦੀਆਂ ਨੇ, ਹਰ ਥਾਂ ਦੇ ਉੱਤੇ ਪੁਲਿਸ ਦਾ ਜਿਹੜਾ ਸਖਤ ਪਹਿਰਾ ਉਹ ਲੱਗਿਆ ਹੋਇਆ। ਪਰ ਐ ਨਹੀਂ ਹੈ ਕਿ ਇਹ ਪਹਿਰਾ ਪੂਰਾ ਦਿਨ ਰਹੇਗਾ। ਜਿੱਥੋਂ ਜਿੱਥੋਂ ਬਿਕਰਮ ਸਿੰਘ ਮਜੀਠੀਆ ਦਾ ਕਾਫਲਾ ਲੰਘਦਾ ਜਾ ਰਿਹਾ, ਉੱਥੋਂ ਉੱਥੋਂ ਉਹ ਰੋਡ ਖਾਲੀ ਕੀਤਾ ਜਾ ਰਿਹਾ, ਫੌਰੀ ਤੌਰ ਦੇ ਉੱਤੇ ਟ੍ਰੈਫਿਕ ਜਿਹੜਾ ਉਹ ਮੇਨਟੇਨ ਕੀਤਾ ਜਾ ਰਿਹਾ। ਪਰ ਲਾਂਡਰਾਂ ਰੋਡ ਤੋਂ ਬਾਅਦ ਅੱਗੇ ਸੰਗਰੂਰ ਵਾਲੇ ਪਾਸੇ ਔਰ ਉਸ ਤੋਂ ਬਾਅਦ ਨਾਭਾ ਪਹੁੰਚਦਿਆਂ ਪਹੁੰਚਦਿਆਂ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹਨਾਂ ਨੂੰ ਸਖਤ ਪਹਿਰੇ ਦੇ ਅਧੀਨ ਜੇਲ੍ਹ ਟ੍ਰਾਂਸਫਰ ਕੀਤਾ ਜਾ ਰਿਹਾ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਤੇ ਦੂਸਰੇ ਪਾਸੇ ਇਹ ਕਾਫਲਾ ਜਿਹੜਾ ਪੁਲਿਸ ਦਾ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇਹ ਕਨਵੋਏ ਨਾਭਾ ਜੇਲ੍ਹ ਪਹੁੰਚਦਾ ਪਿਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਫੈਸਲਾ ਤਾਂ ਲਿਆ ਗਿਆ ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਸਮਰਥਕ ਜਿਹੜੇ ਨੇ ਜਾਂ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹ ਬਿਕਰਮ ਸਿੰਘ ਮਜੀਠੀਆ ਦੇ ਮਗਰ ਨਾਭਾ ਜੇਲ੍ਹ ਨਾ ਪਹੁੰਚ ਸਕਣ, ਨਾ ਹੀ ਉਹਨਾਂ ਦੇ ਸਮਰਥਕ ਉੱਥੇ ਪਹੁੰਚ ਸਕਣ, ਕਿਉਂਕਿ ਇਸ ਕਨਵੋਏ ਦੇ ਰੂਟ ਦੇ ਵਿੱਚ ਵਿਘਨ ਬਣ ਸਕਦਾ ਔਰ ਨਾਲੋਂ ਨਾਲ ਸਿਕਿਉਰਿਟੀ ਦਾ ਪਰਪਸ ਵੀ ਹੁੰਦਾ। ਔਰ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹਨਾਂ ਨੂੰ ਨਾਭਾ ਜੇਲ੍ਹ ਟ੍ਰਾਂਸਫਰ ਕਰਨ ਵਾਸਤੇ ਇਹ ਰੂਟ ਅਖਤਿਆਰ ਕੀਤਾ ਗਿਆ ਤੇ ਔਰ ਇਸੇ ਰੂਟ ਦੇ ਵਿੱਚ ਹੁਣ ਵੱਖ-ਵੱਖ ਥਾਵਾਂ ਦੇ ਉੱਤੇ ਸਖਤ ਪਹਿਰਾ ਪੁਲਿਸ ਦੇ ਵੱਲੋਂ ਲਾਇਆ ਗਿਆ।